ਨਹੀਂ, ਹੋਊਗਾ, ਹੋਊਗਾ। ਆਹੀ। ਸਟਾਰਟਿੰਗ ਦੀ ਲੈ ਲੈ ਦੀ, ਸਟਾਰਟਿੰਗ ਦੀ। ਤੂੰ ਬੰਦ ਨਾ ਕਰੀਂ, ਇੱਥੇ ਚੱਲਦਾ ਰਹਿ। ਮਹਾਰਾਜ ਜੀ, ਦੱਸੋ ਹੁਣ ਕਿਵੇਂ ਆ?
ਵਧੀਆ, ਐਨ ਘੈਂਟ।
ਘੈਂਟ ਐ ਨਾ?
ਹਾਂ, ਨਛੱਤਰ ਗਿੱਲ ਕਦੇ ਇੱਧਰਲੇ ਮਰਗਾੜ ਤੇ ਬਹਿ ਜਾਂਦਾ, ਕਦੇ ਇੱਧਰਲੇ ਤੇ ਬਹਿ ਜਾਂਦਾ।
ਆਪਣੀ ਮਿਹਨਤ ਵੀ ਬਹੁਤ ਲੱਗੀ ਆ ਦੋਨਾਂ ਦੀ।
ਮਿਹਨਤ ਤਾਂ ਬਹੁਤ ਲੱਗੀ ਆ।
ਲਿਆਂਦਾ ਵੀ ਅਸੀਂ ਦੋਨਾਂ ਨੇ, ਫਿੱਟ ਵੀ ਅਸੀਂ ਕੀਤਾ। ਬਾਕੀ ਆਪਣੇ ਗਿੰਦੇ ਭਰਾ ਹੁਣੀ ਸਾਰੇ ਆ, ਭਰਾ ਹੁਣੀ ਸੀਗੇ। ਅਸੀਂ ਤਾਂ ਗੱਡੀ ਦੀ ਵੀ ਬੱਸ ਕਰਾ ਲਈ।
ਗੱਡੀ ਦੀ ਚੈਸੀ ਵਿੰਗੀ ਹੋ ਗਈ।
ਵਿੰਗੀ ਹੋ ਗਈ ਭਰਾ ਮਗਰੋਂ।
ਵੇਟ ਬਹੁਤ ਇੰਜਣ ਦਾ।
ਲਓ ਜੀ, ਕਰਤੀ ਫਿਟਿੰਗ ਚਾਲੂ ਇਹਦੀ ਦੁਬਾਰ ਦੀ ਖੋਲ੍ਹ ਖੋਲ੍ਹ ਕੇ। ਸਵਾਗਤ ਆ ਨਵੇਂ ਵਲੌਗ 'ਚ ਆਪਣੇ। ਇਹ ਤਾਂ ਕਰਦਾ ਹੈਗਾ ਪੰਪ ਲੀਕ ਥੱਲੇਓਂ। ਕਿਹੜਾ ਸੀਗਾ ਪੰਪ? ਪਾਵਰ ਸਟੀਅਰਿੰਗ ਵਾਲਾ। ਕਿਉਂਕਿ ਇਹ ਟਰੈਕਟਰ ਨੂੰ ਕਰਾਉਣਾ ਰੰਗ ਵੀ, ਅਸੀਂ ਕਿਹਾ ਚਲੋ ਲੀਕਿੰਗਾਂ ਲੂਕਿੰਗਾਂ ਪਹਿਲਾਂ ਹੀ ਸੈੱਟ ਕਰ ਲਈਏ, ਕਿਉਂਕਿ ਇਹ ਲਾਹਨਤੀ ਦੇ ਹੱਥ ਲੱਗੇ ਆ ਕਰਨ ਦੇ। ਚੰਨੂ ਮੁੰਨੂ, ਚੰਨੂ ਮੁੰਨੂ ਦੇ ਹੱਥ ਲੱਗੇ ਸੀਗੇ। ਇਹ ਪਤੰਦਰ ਨੇ ਉਦਣ ਗਲਤ ਨਟ ਕੱਸੇ, ਤਾਂ ਹੀ ਹੋਇਆ। ਚਲੋ ਕੋਈ ਨਹੀਂ, ਵਧੀਆ ਟਾਈਮ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਇਹਦਾ ਨਾਂ ਵੀ ਚੰਨੂ ਮੁੰਨੂ ਆ।
ਬਸ।
ਓਏ ਮਾਮਾ, ਮੇਰੇ ਕੁੱਟ ਪਵਾਉਂਗੇ ਤੁਸੀਂ। ਲਓ ਜੀ, ਅੱਜ ਆਪਣੇ ਹੱਥ ਆ ਗਿਆ ਆਪਣੇ ਵਾਲਾ ਕਾਲਾ ਫੋਰਡ। ਇਹ ਤੇ ਵੀ ਟਰਬੋ ਲਾ ਦੇਣੀ ਆ ਆਪਾਂ। ਤੇ ਇਹ ਟਰੈਕਟਰ ਆਪਾਂ ਨਵਾਂ ਹੀ ਲਿਆ ਸੀ ਏਜੰਸੀ ਚੋਂ, ਨਵਾਂ ਹੀ ਕਢਾਇਆ ਸੀਗਾ। ਤੇ ਆਪਣੇ ਮਾਮੇ ਦੇ ਨਾਮ ਆ, ਆਪਣੇ ਮਾਮੇ ਵਾਲਾ ਟਰੈਕਟਰ ਹੈ ਇਹ। ਇਹ ਸਾਰਾ ਕਾਲਾ ਕੀਤਾ ਆ। ਤੇ ਮੰਡੀ ਵੱਲ ਚੱਲੇ ਆ ਤੇ ਆਪਣੇ ਵਾਲਾ ਵੀ ਕਰਮ ਵਾਲਾ ਜੀਤਾ ਭਰਾ ਲੈ ਗਿਆ ਸੀ ਮੰਡੀ ਨੂੰ, ਤੇ ਆ ਮੈਂ ਲਈ ਜਾਂਦਾ। ਬਾਕੀ ਜਾ ਕੇ ਉੱਥੇ ਤੁਹਾਨੂੰ ਦਿਖਾਉਂਦੇ ਆ, ਅਲਾਈਨਮੈਂਟ ਕੱਢਦੇ ਆ ਸਾਰੇ ਜਣੇ ਅੱਜ ਇਕੱਠੇ ਹੋਏ ਆ। ਹੀਰੋ ਵੀ ਆਇਆ ਆ, ਹਨੀ ਭਰਾ ਆਪਣਾ, ਤੇ ਅਲਾਈਨਮੈਂਟ ਕੱਢਦੇ ਆ।
ਉਹ ਪਾਗਲ ਹੋ ਗਿਆ ਓਏ, ਓਏ ਬੱਸ ਕਰ। ਇਹ ਮਾਮਾ ਬਗਾਨਾ ਆ, ਆਪਣਾ ਹੀ ਆ। ਆਹੋ ਜੀ, ਤੂੰ ਹੁਣ ਬੇਇੱਜ਼ਤੀ ਕਰਦੀ? ਨਹੀਂ ਨਹੀਂ ਨਹੀਂ, ਤੂੰ ਬੇਇੱਜ਼ਤੀ ਕਰਦੀ ਹੁਣ?
ਵੀਰੇ, ਤੂੰ ਤਾਂ ਰੇਸ ਨਾ ਹੀ ਦਿੰਦਾ, ਏਦਾਂ ਘੁਮਾ ਘੁਮਾ ਕੇ ਦਿਖਾਉਂਦਾ।
ਹੈਂ?
ਘੁਮਾ ਘੁਮਾ ਕੇ ਦਿਖਾਉਂਦਾ।
ਘੁਮਾ ਘੁਮੂ ਕੇ ਦਿਖਾ ਦਿੰਦਾ।
ਗਲਤ ਗੱਲ ਆ ਉਹਦੀ।
ਇਹ ਗਲਤ ਗੱਲ ਨਹੀਂ।
ਉਹ ਮਾੜੀ ਗੱਲ ਆ, ਇਹ ਸੰਧੂਆਂ ਦਾ ਮੁੰਡਾ।
ਇਹ ਸੰਧੂਆਂ ਦਾ ਮੁੰਡਾ ਨਾ।
ਇਹ ਸੰਧੂਆਂ ਦੀ ਭਾਜੀ, ਜਿੰਨੇ ਸੰਧੂ ਆ ਆਪਣੇ ਆਪਣੇ ਵੀਡੀਓ ਹੋਗੇ, ਬੰਦਾ ਸਹੀ ਕਰ ਰਿਹਾ, ਸੰਧੂਆਂ ਦਾ ਮੁੰਡਾ।
ਹਾਂ, ਆ ਦੇਖੋ ਹੁਣ ਬੰਦ ਬਾਂਦਰ ਟਪੂਸੀਆਂ। ਇਹ ਕੀ ਹੋ ਰਿਹਾ?
ਤੂੰ ਜਾ ਮਾੜਾ ਜਿਹਾ।
ਫਿਰ ਮੈਂ ਜਾਵਾਂ?
ਰੀਸਾਂ ਕਰਦਾ ਹੋਣੀਆਂ ਨਹੀਂ ਜਾ। ਇਹਨੂੰ ਉਹਦਾ ਪਤਾ ਲੱਗ ਜੂ ਵੀ ਟਰੈਕਟਰ ਕਰਦਾ ਵਾ ਮੇਰੇ ਤੋਂ ਨਹੀਂ ਹੁੰਦਾ।
ਇਹ ਆ ਲੈ ਫੜ। ਲੋ ਵੀ ਹੁਣ ਇਹਦੀ ਵਾਰੀ।
0.5 ਤੇ 1x
ਲੈ ਵੀ ਹੁਣ ਹੋਊਗੀ ਤਬਾਹੀ, ਹੋਊਗੀ ਹੁਣ ਤਬਾਹੀ। ਸਟਾਰਟਿੰਗ ਦੀ ਲੈ ਲੈ ਦੀ ਸਟਾਰਟਿੰਗ ਦੀ। ਤੂੰ ਬੰਦ ਨਾ ਕਰੀ, ਇੱਥੇ ਚੱਲਦਾ ਰਹਿੰਦਾ।
ਓਏ ਵੀਡੀਓ ਬਣਾਈ ਦੀ ਮੈਂ ਬਣਾਉਣਾ।
ਲਿਆ ਮੈਂ ਬਣਾਉਣਾ। ਮੈਂ ਕਿਹਾ ਨੁਕਸਾਨ ਨਾ ਹੋਵੇ।
ਨਿਕਲਦੀ ਕਿ ਨਹੀਂ ਅੱਗ?
ਪੂਰੀ। ਫੇਰ ਹੱਥ ਤੁਹਾਡਾ ਫਿਰਿਆ, ਹੱਥ ਆਪਣਾ ਫਿਰਿਆ।
ਇਹ ਸਿਰਾ ਕਰਾਉਂਦਾ ਭਰਾ ਪੂਰੀ ਐਨ ਓਕੇ ਰਿਪੋਰਟ ਆ। ਤੇਰਾ ਹੱਥ ਫਿਰਿਆ ਜ਼ਿਆਦਾ ਆ, ਚੈੱਕ ਕਰੋ ਜੀ।
ਆ ਜਾ ਤੂੰ ਆ। ਨਹੀਂ ਹੋਊਗਾ, ਹੋਊਗਾ।
ਪਹਿਲਾਂ ਕਰ ਬੜਾ ਉਹਦਾ ਪਿੱਛੇ ਨੂੰ ਹੋਈ ਓਏ, ਰੋਕ ਨਾ ਬਣੀ ਜਾਣ ਦੇ, ਰੋਕ ਨਾ ਬਣੀ ਜਾਣ ਦੇ,
ਬਣੀ ਜਾਣਦੇ ਤੂੰ।
ਬਣਦੀ ਬਣਦੀ ਪੂਰੀ ਐਨ।
ਬਣੀ ਜਾਣ ਦੇ ਰੋਕ ਨਾ।
ਲੋਕ ਤਾਂ ਬਣਦਾ ਪਿਆ ਤੇ।
ਨਹੀਂ ਨਹੀਂ, ਆ ਨਾ ਰੋਕ ਬਣੀ ਜਾਣ ਦੇ।
ਛੱਡ ਦੇ ਬੈਕ, ਬੈਕ ਛੱਡ ਦੇ।
ਐਪਲ ਬਣਾ।
ਨਾਲ ਹੀ ਗਏ, ਰੁਕਦੇ ਨਹੀਂ, ਨਾਲ ਹੀ ਜਾ।
ਉਹ ਆ ਗਿਆ ਮਾੜਾ।
ਮੈਂ ਦੱਸਦਾ,
ਛੱਡ ਦੇ।
ਨਜ਼ਾਰਾ ਆਉਂਦਾ ਹੁਣ ਪਹਿਲਾਂ ਨਾਲੋਂ।
ਮਾੜਾ ਕਲੱਚ ਸੈੱਟ ਕਰਨ ਵਾਲਾ। ਮੈਂ ਕਿ ਥੰਬਨੇਲ ਲਈਏ ਖੜਾ ਕਰਕੇ ਨਾ। ਉਹ ਕਹਿੰਦੇ ਹੋਰ ਕਿਹੜੇ ਤਾਂ ਨਹੀਂ ਫੇਰ ਕੱਢ ਲੈ।
ਹੋਇਆ ਨਹੀਂ ਹਾਂ, ਸਿਰਾ ਹੋ ਜਾਣੀ ਉਦੋਂ।
ਅਜੇ ਟਾਇਰਾਂ 'ਚ ਪਾਣੀ ਆ।
ਕਿੰਦੇ ਖਿਆਲ ਨਾਲ ਕੋਈ ਇੱਕ ਥਾਂ ਤੇ ਖੜ ਜਾ।
ਓਏ ਯੈਸ ਬਣੀ ਓਏ।
ਬੜੀ ਓਕੇ।
ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ।
ਕਿੱਦਾਂ?
ਹੁਣ ਡੱਕਿਆ ਹੁਣ ਨਹੀਂ ਚੱਲਦਾ ਕੁਝ ਨਾ।
ਹਜੇ ਇੰਜਨ ਦਬਦਾ ਹੀ ਨਹੀਂ ਜਦੋਂ ਆਪਾਂ ਬੈਕ ਪਾਉਂਦੇ ਆ। ਪਹਿਲਾਂ ਫਸ ਜਾਂਦਾ ਹੀ ਫਿਰ। ਓਏ ਇਹਦਾ ਵੀ ਲਿਆ ਕੱਢੀਏ। ਮਹਾਰਾਜ ਜੀ ਦੱਸੋ ਹੁਣ ਕਿਵੇਂ ਆ?
ਵਧੀਆ ਐਨ ਘੈਂਟ।
ਘੈਂਟ ਹੈ ਨਾ?
ਹਾਂ, ਨਛੱਤਰ ਗਿੱਲ ਕਦੇ ਇੱਧਰ ਮਰਗਾੜ ਤੇ ਬਹਿ ਜਾਂਦਾ, ਕਦੇ ਇੱਧਰਲੇ ਤੇ ਬਹਿ ਜਾਂਦਾ।
ਆਪਣੀ ਮਿਹਨਤ ਵੀ ਬਹੁਤ ਲੱਗੀ ਆ ਦੋਨਾਂ ਦੀ।
ਹਾਂ, ਮਿਹਨਤ ਤਾਂ ਬਹੁਤ ਲੱਗੀ ਆ।
ਲਿਆਂਦਾ ਵੀ ਅਸੀਂ ਦੋਨਾਂ ਨੇ, ਫਿੱਟ ਵੀ ਅਸੀਂ ਕੀਤਾ।
ਆਪਣੇ ਸਾਲੇ
ਬਾਕੀ ਆਪਣੇ ਗਿੰਦੇ ਭਰਾ ਹੋਣੀ ਸਾਰੇ ਆ, ਭਰਾ ਹੋਣੀ ਸੀਗੇ।
ਗੱਡੀ ਦੀ ਚੈਸੀ ਵੀ ਪਾ ਲਈ ਇਹਦੇ ਚੱਕਰਾਂ 'ਚ।
ਅਸੀਂ ਤਾਂ ਗੱਡੀ ਦੀ ਵੀ ਬੱਸ ਕਰਾ ਲਈ, ਵਿੰਗੀ ਹੋ ਗਈ ਭਰਾ ਮਗਰੋਂ ਟਰਾਲੀ 'ਚ ਜਦੋਂ ਲਿਆਂਦਾ ਨਾ।
ਗੱਡੀ ਦੀ ਚੈਸੀ ਵਿੰਗੀ ਹੋ ਗਈ ਮਗਰੋਂ। ਭਰਾਵਾ ਵੇਟ ਬਹੁਤ ਇੰਜਣ ਦਾ।
ਚਲੋ ਬਾਕੀ ਬਾਬੇ ਦੀ ਕਿਰਪਾ ਨਾਲ ਸੋਹਣਾ ਲੱਗਦਾ ਆਪਣਾ ਝੋਟਾ।
ਓਏ ਫੋਨ ਫਲਾਈਟ ਮੋਡ ਤੋਂ ਲਾ ਦੇ।
ਸਤਿ ਸ੍ਰੀ ਅਕਾਲ ਜੀ।
ਉਹ ਅੱਛਾ ਜੀ, ਤੁਸੀਂ ਵੀ ਹੋ? ਤੂੰ ਰਹਿ ਹੀ ਗਿਆ ਪੁੱਤ। ਤੇਰਾ ਨਛੱਤਰ ਕਿਲਾ 'ਚ ਪੱਕਾ ਹੀ। ਤੂੰ ਸਾਡਾ ਹੋਲਾ ਮਹੱਲਾ ਕੈਂਸਲ ਕਰਾਉਣਾ ਸੀ, ਗੱਲ ਕੋਈ ਹੋਰ ਨਹੀਂ। ਲੋਕਾਂ ਨੇ ਉੱਥੇ ਮੱਥਾ ਟੇਕਣ ਜਾਣਾ ਸੀ, ਅਸੀਂ ਤੇਰੇ ਹਸਤ ਤਾਰਨ ਜਾਣਾ ਸੀ। ਚਲੋ ਬਾਕੀ ਕੋਈ ਗੱਲ ਨਹੀਂ। ਥੰਬਨੇਲ ਲੈਣਾ ਜੇ? ਆਹੋ ਆ ਜਾਓ ਥਾਂ, ਓਏ ਥੰਬਨੇਲ ਲੈ ਲਈਏ ਇੱਕ। ਭਾਈ ਆ ਜਾਓ ਸਾਰੇ ਜਣੇ, ਫੋਟੋ ਖਿੱਚ ਲਈਏ ਇੱਕ, ਸਾਹਮਣੇ ਲੈ ਲਈਏ। ਚਲੋ ਜੀ ਅੱਜ ਦਾ ਵਲੋਗ ਕਰਦੇ ਹਾਂ ਇੱਥੇ ਹੀ ਖਤਮ ਹਨਾ। ਬਲਾਰ ਮੂੰਹ ਤੇ ਹੋ ਗਿਆ ਜੀ, ਪਾਣੀ ਲੱਗ ਗਿਆ, ਪਾਣੀ ਲੱਗ ਗਿਆ, ਇਹ ਕਿਉਂ ਲੱਗਾ? ਚਲੋ ਜੀ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ ਤੇ ਕੱਲ ਨੂੰ ਆਪਣੇ ਵਾਲਾ ਟਰੈਕਟਰ ਬਾਬੇ ਦੀ ਕਿਰਪਾ ਨਾਲ ਆਪਾਂ ਰੰਗ ਤੇ ਲਾ ਦੇਣਾ ਆ। ਤੇ ਇਹਨੂੰ ਹੁਣ ਰੰਗ ਕਰਾਵਾਂਗੇ, ਫਿਰ ਰੰਗ ਕਰਾ ਕੇ ਹੋਲੇ ਮਹੱਲੇ ਤੇ ਆਪਾਂ ਲੈ ਕੇ ਆਵਾਂਗੇ ਜੇ ਹੋ ਗਿਆ ਤਾਂ।